ਵੀਡੀਓ ਬਣਾਵਾਂਗੇ, ਤਿੰਨ ਚਾਰ ਜੋੜੇ ਤਵੀਆਂ ਦੇ ਪਾ ਲੈਣੇ ਮਗਰ।
ਉਹ ਮੈਂ ਕਿਹਾ ਸਗਾਟੇ ਮਾਰੂ ਭੈਣ ਜਦੋਂ ਪੂਰੇ ਫਿਰ ਉਹਨਾਂ ਨੂੰ ਗੱਲ ਕਰ ਰਹੀ ਕੋਈ ਗੱਲ ਨੀ।
ਲਓ ਵੀ ਮਿੱਤਰੋ, ਤੁਹਾਡਾ ਸਾਰਿਆਂ ਦਾ ਆਪਣਾ ਨਵੇਂ ਬਲੌਗ ਦੇ ਵਿੱਚ ਸਵਾਗਤ ਵਾ। ਆਪਾਂ ਤੁਹਾਡੇ ਨਾਲ ਬਲੌਗ ਅੱਜ ਸਾਂਝਾ ਕਰਨ ਲੱਗੇ ਆ। ਆਪਾਂ ਟਰੈਕਟਰ ਦੀ ਕਰਾਉਣ ਲੱਗੇ ਆ modification. ਟਰੈਕਟਰ ਦੀ modification ਕਰਾਉਣ ਕਿੱਥੋਂ ਲੱਗੇ ਆ ਤੇ ਕੀ ਕੀ ਟਰੈਕਟਰ ਨੂੰ ਕਰਾਉਣਾ, ਤੁਹਾਨੂੰ ਸਾਰੇ ਬਲੌਗ ਵਿੱਚ ਦੱਸਿਆ ਜਾਊਗਾ। ਟਰੈਕਟਰ ਆਪਾਂ ਭੇਜ ਦਿੱਤਾ ਆ ਤੇ ਮੂਹਰੇ ਜਾਂਦਾ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਆਪ- ਅਸੀਂ ਜਾ ਰਹੇ ਆ ਗੱਡੀ 'ਚ ਮਗਰ। ਟਰੈਕਟਰ ਆਪਾਂ ਕਰਾਉਣ ਜਾ ਰਹੇ ਆ ਆਪਣਾ ਸੁੱਖਾ ਢੇਹੇ ਵਾਲਾ ਭਰਾ ਉਤੋਂ modification. ਤੇ ਟਰੈਕਟਰ ਦੀ modification ਵਿੱਚ ਕੀ ਕੀ ਕਰਾਂਗੇ, ਇਹ ਦੇਖਣ ਲਈ ਆਪਣੇ ਬਲੌਗ ਦੇ ਨਾਲ ਜੁੜੇ ਰਹੋ। ਤੁਹਾਨੂੰ ਸਾਰੀਆਂ ਵੀਡੀਓ ਕਰਾਂਗੇ ਸ਼ੇਅਰ, ਤੇ ਟਰੈਕਟਰ modification ਕਰਨ ਤੋਂ ਬਾਅਦ ਕਿੱਦਾਂ ਦਾ ਚੱਲਦਾ, ਤੁਹਾਨੂੰ ਸਾਰਾ ਕੁਝ ਸ਼ੇਅਰ ਕੀਤਾ ਜਾਊਗਾ, ਕੋਈ ਪਰਦਾ ਨਹੀਂ ਰੱਖਿਆ ਜਾਊਗਾ। ਲਵ you ਸਾਰਿਆਂ ਨੂੰ।
ਲਓ ਜੀ, ਪਹੁੰਚ ਗਏ ਸੁੱਖੇ ਢਹਿ ਕੇ। ਭਾਜੀ ਵੀ ਆ ਗਿਆ ਆ, ਬੈਕ ਕਰਾ ਰਿਹਾ ਆ। ਹੁਣ ਇੱਥੇ ਲਾਉਣੇ ਆ ਟਰੈਕਟਰ ਤੇ ਭਾਜੀ ਦੇ ਆਪ ਦੇ ਵੀ ਟਰੈਕਟਰ ਖੜੇ ਆ ਇੱਧਰ ਬੰਬੂ ਘਾਟ। ਬੈਕ ਕਰਕੇ ਲਾਇਓ ਆ।
ਸਿੱਧਾ ਸਿੱਧਾ ਕਰਦੇ ਕਰਾਇਆ ਸੀਗਾ ਬਸ ਇਹ
ਦੋ ਇੱਧਰ ਲਾਏ ਆ ਤੇ ਦੋ ਇੱਧਰ, ਇੱਕ ਬਾਹਰ ਖੜਾ ਆ।
ਤੇ ਪਹਿਲੇ ਤੂੰ ਪਹਿਲੇ ਤਰੀਕ ਵੀ ਇੰਨਾ ਦਬਦਾ, ਉਹਨੂੰ ਉਹਨੂੰ ਡੈਫਨ ਲਾਈ ਆ
ਲਓ।
ਠੀਕ ਆ।
ਟਰਬੋ, ਉਹਨੂੰ ਕੰਪਨੀ ਦਾ ਜਿਹੜਾ ਹੈਗਾ ਉਹੀ ਸੀ। ਤੇ ਮੈਂ ਕਿਹਾ ਹੁਣ ਇਹਦਾ ਫਿਰ ਟਰਬੋ ਥੋੜਾ ਚੇਂਜ ਕਰ ਦਿੰਦੇ ਆ ਹੁਣ ਤਾਂ।
ਅੱਛਾ, ਹੁਣ ਮੰਨ ਲਓ ਗੱਲ ਇਹ ਹੈਗੀ ਆ ਕਿ ਮਤਲਬ ਪੰਪ ਦਾ ਇਹਦਾ ਮਤਲਬ ਚਾਈ ਨਹੀਂ ਬਣਦੀ ਹੈ ਨਾ, ਤੇ ਚਾਹੇ ਉਹ ਬਣੂਗੀ, ਕੋਈ ਗੱਲ ਨਹੀਂ।
ਹਾਂ,
ਇਹਦਾ ਪਲੰਜਰ ਪਹਿਲਾਂ ਕੰਮ ਕਰਾ ਕੇ ਤੇ ਉਹਦਾ ਪੰਪ ਦਾ
ਨਹੀਂ ਨਹੀਂ, ਨਵਾਂ ਹੀ ਲਿਆਂਦਾ ਹਜੇ ਤਾਂ, ਹਜੇ ਚੱਲੇ ਸਾਰਾ ਮੈਨੂੰ ਦਸ ਪੰਦਰਾਂ ਘੰਟੇ ਹੋਣਾ, ਕੋਹ ਨਹੀਂ ਕਰਾਇਆ ਹਜੇ।
ਬਸ ਫਿਰ ਕੋਈ ਗੱਲ ਨਹੀਂ। ਬਸ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਾ ਲਓ। ਇਹ ਤੋਂ ਉੱਪਰ ਦੀ ਪਾਵਰ ਬਣਾ ਦਾਂਗੇ ਨਾ, ਕੋਈ ਰੌਲਾ ਨਹੀਂ।
ਹੂੰ ਸਾਡੀ ਜਿਹੜੇ ਮੌਕੇ ਦੀ ਗੱਲ ਹੈਗੀ ਇਦਾਂ।
ਕੰਮ ਵੀ ਪੂਰਾ ਕਰੂਗਾ। ਚੇਂਜ ਕਰਨਾ, ਬਾਕੀ ਦਾ ਸਮਾਨ ਸਾਰਾ ਹੈਗਾ। ਠੀਕ ਆ। ਢੋਲਕੀ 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 ਕੱਢਣੀ ਕਿੱਦਾਂ ਕਰਨੀ?
ਇੱਕ ਇੰਟਰਕੂਲਰ ਵੀ ਭਾਈ, ਇੰਟਰਕੂਲਰ ਵੀ ਲਾ ਦਿਓ। ਢੋਲਕੀ ਕੱਢਣੀ ਆ
ਕੱਢ ਲੈਣੀ ਬਸ, ਠੀਕ ਆ, ਫਿਰ ਸੌਖਾ ਹੋ ਜਾਊ ਸਾਨੂੰ ਵੀ।
ਜਿਹਦਾ ਢੋਲਕੀ ਉਦਾਂ ਰਹਿਣ ਦਿਓ, ਜੇ ਮੈਨੂੰ ਤੂੜੀ ਤਾੜੀ ਤੇ ਲਾਉਣਾ ਇੱਥੇ ਫਿੱਟ ਹੋ ਜਾਵੇ, ਉੱਥੋਂ ਪੈਪ ਬਣਾ ਦਿਓ।
ਹੂੰ। ਤਾਂ ਇਹਦਾ ਟਰਬੋ ਸਾਂਭ ਕੇ ਰੱਖ ਲਿਓ, ਠੀਕ ਆ। ਹਾਂ, ਜੋ ਵੀ ਹੈਗਾ ਸਮਾਨ ਇੰਟਰਕੂਲਰ ਹੈ ਨਹੀਂ ਇਹਨੂੰ ਨਾ
ਹਾਂ, ਤੇ ਦੂਏ ਤੇ ਫਿੱਟ ਕਰ ਦੇਵਾਂਗੇ ਜਾਂ ਹਾਂ ਇੰਟਰਕੂਲਰ ਵੀ ਲਾਉਣਾ ਆ।
ਲਾਉਣਾ ਆ।
ਹੂੰ
ਨਹੀਂ, ਸੀ ਆਰ ਡੀ ਲੱਗ ਜਾਊ ਆਪਣੇ ਨਾਲ, ਚੱਲ ਲਾ ਦਾਂਗੇ, ਕੋਈ ਨਹੀਂ। ਹੈਗਾ ਹੈਗਾ ਪਿਆ ਪੀਸ ਇੱਕ ਹੁੰਦਾ ਜੀ।
ਹੂੰ
ਇਹਦਾ ਪੰਪ ਤੁਹਾਨੂੰ ਖੋਲ ਦਈਏ?
ਜੇ ਦੇਖ ਲਓ ਤੁਸੀਂ ਆਪ ਕਰਾਉਣਾ ਜੇ ਤਾਂ ਅੱਜ
ਨਹੀਂ ਨਹੀਂ, ਅਸੀਂ ਨਹੀਂ ਯਾਰ, ਤੁਸੀਂ ਆਪੋ ਕਰਵਾ ਕੇ ਲਿਆਓ, ਮੈਂ ਇਹ ਔਖਾ ਹੋ ਜਾਂਦਾ ਵਿੱਚ ਸੁਧਾਰਨ।
ਫਿਰ ਜਾਂ ਤਾਂ ਉਹਨੂੰ ਫੋਨ ਕਰ ਦੋ, ਮੈਂ ਖੋਲਦਾ ਤਾਂ ਮੈਂ ਫਿਰ ਉੱਤੋਂ।
ਤੁਸੀਂ ਏਦਾਂ ਕਰੋ, ਪੰਪ ਘਰ ਨੂੰ ਲੈ ਜਾਓ, ਜਿੱਦਣ ਆਉਣਾ ਇਧਰੋਂ ਕੰਪਲੀਟ ਹੋ ਗਿਆ, ਤੁਸੀਂ ਉਦੋਂ ਪੰਪ ਲੈ ਕੇ ਆਓ, ਉਦੋਂ ਫਿੱਟ ਕਰ ਦੇਣਾ ਨਾਲ ਹੀ।
ਹਾਂ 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 ਹਾਂ
ਵਧੀਆ।
ਹਾਂ, ਬੇਫਿਕਰ ਹੋ ਜਾਣਾ।
ਜਾਂ ਇਦਾਂ ਕਰਦੇ ਪੰਪ ਉਹਨੂੰ ਫੜਾ ਜਾਈਏ ਉਦੋਂ।
ਨਹੀਂ ਨਹੀਂ ਨਹੀਂ, ਉਹ ਲੋੜ ਹੀ ਨਹੀਂ, ਪੰਪ ਲੈ ਲਓ ਤੁਸੀਂ ਨਾਲ ਹੀ,
ਹੈਂ?
ਅੱਛਾ,
ਲੋੜ ਨਹੀਂ, ਨਾਲ ਲਿਜਾ ਕੇ ਬਸ ਉੱਥੋਂ ਕਰਵਾ ਲਿਓ ਉਦੋਂ, ਠੀਕ ਹੈ।
ਕਿੱਦਾਂ? ਆਹੋ।
ਆ ਕਰਦੇ ਕਰਦੇ ਭਾਜੀ, ਠੀਕ ਆ ਗੱਲ।
ਬਸ ਉਹ ਉਦੋਂ ਵੀ ਨਾ ਉਹ ਸਾਡੇ ਪਿੰਡ ਸੀਗੇ, ਉਦੋਂ ਮੁੰਡਾ ਜਿਹੜਾ ਫਰੈਂਡ
ਹੂੰ।
ਆਹੋ।
ਬਾਹਰ ਆ, ਉਹਨੇ ਟਰੈਕਟਰ ਲੈਣਾ ਸੀਗਾ ਨਵਾਂ, ਉਹ ਮੈਸੀ ਵਾਲਿਆਂ ਦੀ ਜਾਂ ਸੱਦ ਲਿਆ ਕੰਪਨੀ ਦਾ ਡੈਮੋ ਲੈਣ ਨੂੰ।
ਅੱਛਾ ਅੱਛਾ, ਠੀਕ ਆ। ਚੱਲ ਸਾਰਿਆਂ ਦਾ ਇੱਕ ਦੋ ਹੋ ਗਿਆ।
ਇਹ ਚੇਂਜ ਕਰ।
ਹੂੰ, ਹਿੱਸੇ ਵੱਧ ਜਾਣਾ।
ਤਾਂ ਤਾਂ ਫਿਰ ਦੂਜਾ ਦੇਖ ਲੈਣਾ ਸੀ ਨਾ।
ਨਹੀਂ, ਪਾਵਰ ਵੱਧ ਜਾਣਾ। ਹਾਂਜੀ, ਪਾਵਰ ਬਥੇਰੀ ਬਣ ਜਾਣੀ।
ਪਾਵਰ ਕਿੰਨੀ ਵਧੂਗੀ?
ਪਾਵਰ ਨੂੰ ਛੱਡ ਯਾਰ, ਪਾਵਰ ਉਹ ਭੈਣ ਤੋਂ ਅੱਠ ਅੱਠ ਅੱਜ ਵੀ ਕੱਢਣ ਦਾ ਸਾਡੇ ਵਾਲੇ। ਪਾਵਰ ਵਾਲੇ ਤੇ ਛੱਡੇ ਤੇ ਗਿਣਤੀ ਮਿਣਤੀ ਹੈ ਹੀ ਨਹੀਂ, ਠੀਕ ਨਹੀਂ ਗੱਲ ਯਾਰ।
ਪਾਵਰ ਤਾਂ ਕੋਈ ਗਿਣਤੀ ਮਿਣਤੀ ਹੈ ਹੀ ਨਹੀਂ।
ਪਾਵਰ ਦੀ ਨਹੀਂ ਕੋਈ ਗੱਲ, ਬਹੁਤ ਜਿੰਨਾ ਤੇਲ ਜਿੰਨਾ ਖਾਣਾ ਖੁਰਾਕ ਉਨੀ ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਹੈਗਾ।
ਹੂੰ
ਬਾਕੀ ਢੋਲਕੀ ਵੀ ਤਾਂ ਰੱਖ ਲਿਓ, ਸਾਰਾ ਕੁਝ ਸਮਾਨ ਜਿਹੜਾ ਹੈਗਾ ਦਾ ਕਰਕੇ ਪੈਪ ਉਹੀ ਲਾਵਾਂਗੇ।
ਜਿਹੜਾ ਆਪਾਂ ਨਾ ਪਿੰਡ ਵੀ ਬਾਹਰ ਜਾ ਕੇ ਵੀਡੀਓ ਬਣਾਵਾਂਗੇ, ਤਿੰਨ ਚਾਰ ਜੋੜੇ ਤਵੀਆਂ ਦੇ ਪਾ ਲੈਣੇ ਮਗਰ।
ਉਹ ਮੈਂ ਕਿਹਾ ਸਗਾਟੇ ਮਾਰੂ ਭੈਣ ਜਦੋਂ ਪੂਰੇ ਉਹ ਥੋੜਾ ਗੱਲ ਯਾਰ, ਕੋਈ ਗੱਲ ਨੀ। ਕੰਮ ਸਾਲਾ ਪੂਰਾ ਕਰੂ।
ਹਾਂ ਜੀ, ਬਸ ਉਹ ਰੂਹ ਖੁਸ਼ ਹੋ ਜਵੇ ਬਸ। ਉਹ ਪਲੇਟਾਂ ਮੈਂ ਉਹ ਪਿੰਡ ਦੇ ਰੰਗ ਕੀਤੀਆਂ ਲੈ ਆਉਂਗਾ ਉਧਰੋਂ, ਆਉਂਦੇ ਅੱਸੀ ਅੱਸੀ ਕਿਲੋ ਦੀਆਂ ਇੱਥੇ ਚਾੜ ਦੇਵਾਂਗੇ ਆਪਾਂ ਫਿਰ।
ਨਾ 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 ਨਾ, ਦਬੂ ਨਹੀਂ ਸਾਲਾ ਟਰੈਕਟਰ ਪਹਿਲੇ ਚ ਕੋਈ ਖਿੱਚੀ ਫਿਰ।
ਹੂੰ ਹੂੰ
ਹੂੰ
ਬਸ ਇਹ ਜਿੱਦਾਂ ਭਾਜੀ ਕਈ ਟਰਾਲੀਆਂ ਟਰੂਲੀਆਂ ਤੇ ਚਲਾਉਂਦੇ ਆ ਜਿੱਦਾਂ, ਇਹਦੀ ਆਪਾਂ ਰੋਡ ਸਪੀਡ ਤੇ ਕਿੰਨੇ ਤੱਕ ਚੱਕਰ ਖੋਲ ਸਕਦੇ ਇਕਾਹਠ ਨੰਬਰ ਟਰਬੋ ਨਾਲ?
ਹੂੰ ਪਤਾ ਗੱਲ ਹੁੰਦੀ, ਦੇਖੋ ਖਾਲੀ ਟਰੈਕਟਰ ਚੱਲਦਾ ਆਪਣਾ, ਖਾਲੀ ਟਰੈਕਟਰ 'ਚ ਜ਼ਿਆਦਾ।
ਹੂੰ ਹੂੰ ਇਹ ਡਾਇਫਰਾਮ ਨਾਲ ਭਾਈ ਜ਼ਿਆਦਾ ਪੈਂਦਾ ਫਰਕ ਕਿ ਜਾਂ ਪਲੰਜਰਾਂ ਨਾਲ?
ਹੈਂ, ਇੰਜਨਾਂ ਦਾ ਫਰਕ ਪੈ ਜਾਣਾ ਕਾਫੀ।
ਡਾਇਫਰਾਮ ਨਾਲ ਤੋਂ ਵੱਧ ਪੈਂਦਾ ਘੱਟ?
ਇੰਨਾ ਵੀ ਡਾਫਰੋਂ ਨਾਲ ਇੰਨਾ ਵੀ ਪੈਣਾ। ਜੇ ਲਾਉਣੀ ਤਾਂ ਲਾ ਦੇਣੀ ਉਹਨੇ,
ਤੁਹਾਡੇ ਹਿਸਾਬ ਨਾਲ ਲਵਾਈਏ, ਕਿੱਦਾਂ ਕਰੀਏ?
ਜੇ ਲਵਾਉਣੀ ਤਾਂ ਲਵਾ ਲਿਓ, ਕੋਈ ਚੱਕਰ ਨਹੀਂ। ਉਹਦਾ ਲੋਡ ਤੇ ਵਧਣਾ ਤੇਲ, ਜੇ ਤਾਂ ਲੋਡ ਪਊਗਾ ਫੇਰ ਵਧਣਾ।
ਹੂੰ
ਲਵਾਉਣੀ ਤਾਂ ਲਵਾ ਦਿਓ, ਕੋਈ ਚੱਕਰ ਨਹੀਂ, ਲਾ ਦੇਣੀ ਉਹਨੇ।
ਪਤਾ ਨਹੀਂ ਕਿਹੜੇ ਵੇਲੇ ਮੈਦਾਨ 'ਚ ਉਤਾਰਨੇ ਪੈਣੇ ਆ।
ਲਓ ਜੀ, ਪੰਪ ਖੋਲ ਲਿਆ ਆ। ਇਹਨੂੰ ਹੁਣ ਆਪਾਂ ਨਾਲ ਲੈ ਕੇ ਜਾਵਾਂਗੇ। ਕਿੱਥੋਂ ਕਰਾਉਣਾ ਤੁਹਾਨੂੰ?
ਜਲੰਧਰੋਂ।
ਹੂੰ
ਜਿੱਥੋਂ ਸੁੱਖਾ ਭਾਜੀ ਕਹੂਗਾ।
ਜਲੰਧਰੋਂ ਨਹੀਂ, ਜਿੱਥੋਂ ਕਹਾਂਗੇ
ਜਲੰਧਰੋਂ।
ਓਏ,
ਜਲੰਧਰੋਂ
ਤਾਂ ਉਹ ਦੱਸੀ ਜਾਣਾ
ਪਹਿਲਾਂ ਹੀ ਥੋੜੋ ਦੱਸੀ ਜਾਣਾ।
ਉਹੀ ਤਾਂ ਗੱਲ ਆ।
ਉਹ ਬਲੌਗ ਦਾ ਦੱਸਣਾ ਪੈਣਾ ਪਹਿਲਾਂ ਹੀ ਥੋੜ੍ਹਾ
ਹੈਂ, ਇਹ ਪੰਪ ਆਪਾਂ ਕਰਾ ਕੇ ਨਾਲ ਲੈ ਕੇ ਆਵਾਂਗੇ।
ਤੇ ਫੇਰ vlog ਦੇਖ ਕਾਕੇ ਕੱਟ ਯਾਰ।
ਦੱਸਾਂਗੇ ਉਹ ਵੀ ਤੁਹਾਨੂੰ ਕਿੱਥੋਂ ਕਰਾਉਣਾ ਆ ਪੰਪ।
ਹੈਂ, ਇਧਰ ਝੋਟੇ ਵੀ ਖੜੇ ਆ, ਦੋ ਦੋ ਕਰਕੇ ਲਾਏ ਹੋਆ। ਇੱਕ ਬਾਹਰ ਆ ਉਧਰ।
ਚਾਰ ਟਰੈਕਟਰ ਖੜੇ ਆ, ਚਾਰ ਪੰਜ।
ਹਾਂ, ਪੰਜ।
ਆਹ ਪੁਰਾਣਾ ਖੁੰਡ ਵੀ ਖੜਾ ਇੱਧਰ ਇੱਕ।
ਪੁਰਾਣਾ ਖੁੰਡ। ਲਓ ਜੀ, ਪੰਪ ਲੈ ਕੇ ਜਾ ਰਿਹਾ ਆਜੂ, ਹੁਣ ਗੱਡੀ 'ਚ ਰੱਖੂਗਾ। ਆਜੂ ਭੱਜੇ ਨਾ ਇਹ। ਹੂੰ ਹੌਲੀ ਦੇਣੀ ਰੱਖ ਦੇ ਗੱਡੀ 'ਚ।
ਹੋਰ
ਪੈਕਿੰਗ ਕਰਕੇ ਦੇ ਦਿੱਤਾ ਭਾਜੀ ਹੁਣੀ, ਕਹਿੰਦੇ ਜਿੱਥੋਂ ਮਰਜ਼ੀ ਕਰਾ ਲਓ। ਇਹਦੇ ਵਿੱਚ ਚਲ ਜਾਂਦੇ ਆ। ਦੇਖ ਲਾ ਬਹਿ ਕੇ।
ਇਹ ਸਿਲੰਡਰ ਹੀ ਇੰਜਣ ਆ।
ਜਗਾੜ ਦੇਖੋ ਕਿੱਡਾ ਤਕੜਾ ਆ। ਇਦਾਂ ਹੀ ਫੇਰ ਚੱਲਦੇ ਮੇਲਿਆਂ ਦੇ ਵਿੱਚ।
ਹਾਂ ਵੀਰ, ਆਪਣੀ ਨਾ ਪੂਰੀ ਤਸੱਲੀ ਕਰਾ ਲਿਓ। ਓਕੇ ਓਕੇ
ਸਾਰਾ ਸਾਰਾ ਕੰਮ ਕਰਾਉਂਦੇ।
ਓਕੇ ਓਕੇ ਬਾਈ, ਠੀਕ, ਓਕੇ ਓਕੇ ਬਾਈ, ਠੀਕ, ਓਕੇ ਓਕੇ ਬਾਈ, ਠੀਕ ਆ, ਠੀਕ ਆ ਜੀ।
ਲਓ ਜੀ, ਕਰੋ ਚੈੱਕ। ਮੋਡੀਫਾਈ ਕਰਕੇ ਲੈ ਚੱਲੇ ਪਿੰਡ ਨੂੰ ਤੇ ਉੱਥੇ ਜਾ ਕੇ ਜ਼ੋਰ ਚੈੱਕ ਕਰਾਂਗੇ। ਮਾਰਦਾ ਬਾੜਕ ਪੂਰੀ ਹੁਣ ਤਾਂ। ਇੱਧਰ ਵੀ ਆਇਆ ਇੱਕ ਬੰਦਾ। ਲਓ ਜੀ, ਕਰਨ ਲੱਗੇ ਟਰੈਕਟਰ ਚੈੱਕ ਸੁੱਖੇ ਢਾਏ ਵਾਲਾ। ਉੱਥੋਂ ਲਿਆ ਕੇ ਅੱਜ ਚੈੱਕ ਕਰਦੇ ਆਂ, ਦੇਖਦੇ ਆਂ ਹਲਾਂ ਤੇ ਵੀ ਤੇ ਤਵੀਆਂ ਤੇ ਵੀ ਕਰਾਂਗੇ ਚੈੱਕ।
ਏਦਾਂ ਵੀ ਕਰਦੇ।
ਆ ਹੁਣ ਬਣਾ ਦੇ।
ਇਹ ਵਾਲੇ ਪਾਸੇ ਨੂੰ ਜ਼ਿਆਦਾ ਪੈ ਜਾਣਾ ਆ, ਦੂਜੇ ਪਾਸੇ ਨੂੰ
ਉਹਨਾਂ ਨੂੰ ਲੈ ਲਈ।
ਉਹ ਰੋਕੋ ਰੋਕੋ ਰੋਕੋ।
ਉਹ ਸਾਨੂੰ ਲੱਗ ਗਿਆ ਪਤਾ, ਨਹੀਂ ਲੱਗਦਾ।